ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਕਿਤੇ ਸੈਰ ਸਪਾਟਾ ਜਾਂ ਫਿਰ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ ਜਾਂ ਫਿਰ ਕਿਸੇ ਬੱਸ ਅੱਡੇ ਅਤੇ ਰੇਲਵੇ ਸਟੇਸ਼ਨ ਭੀੜ ਭਾੜ ਵਾਲੀਆਂ ਥਾਵਾਂ ਤੇ ਠਹਿਰਦੇ ਹੋ ਤਾਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਕਿਤੇ ਤੁਹਾਡੇ ਬੱਚੇ ਗਾਇਬ ਨਾ ਹੋ ਜਾਣ। ਜੀ ਹਾਂ, ਇੱਕ ਪਰਿਵਾਰ ਵੈਸ਼ਨੂ ਦੇਵੀ ਮੱਥਾ ਟੇਕ ਕੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਪਰਤਿਆ ਸੀ, ਜਿੱਥੇ ਉਹ ਮੁਸਾਫਿਰ ਘਰ ਦੇ ਵਿੱਚ ਆਰਾਮ ਕਰ ਰਿਹਾ ਸੀ ਤੇ ਇਸੇ ਦੌਰਾਨ ਹੀ ਸੱਤ ਮਹੀਨੇ ਦੀ ਬੱਚੀ ਦੁੱਧ ਪੀਂਦੇ ਪੀਂਦੇ ਗਾਇਬ ਹੋ ਗਈ। ਜਦੋਂ ਪਰਿਵਾਰ ਮੈਂਬਰਾਂ ਨੇ ਆਸੇ-ਪਾਸੇ ਦੇਖਿਆ ਤੇ ਉਸ ਦੀ ਭਾਲ ਕੀਤੀ, ਪਰ ਉਹ ਕਿਧਰੇ ਨਹੀਂ ਮਿਲੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ। ਘਟਨਾ ਐਤਵਾਰ ਸਵੇਰ ਦੀ ਹੈ। ਅੱਗੇ ਸੁਣੋ ਲੁਧਿਆਣਾ ਰੇਲਵੇ ਸਟੇਸ਼ਨ ਪੁਲਿਸ ਅਧਿਕਾਰੀ ਦੇ ਜ਼ੁਬਾਨੀ ਜੋ ਉਹਨਾਂ ਨੇ ਦੱਸਿਆ, ਉਸ ਤੇ ਗੌਰ ਕਰਿਓ।
ਕੀ ਮਾਮਲਾ ਕੀ ਹੈ? ਇੱਕ ਬੱਚੀ ਜਿਹੜੀ ਹੈ ਲਾਪਤਾ ਹੋ ਗਈ।
ਮੈਂ ਸਤੀਸ਼ ਕੁਮਾਰ ਐਸਆਈ, ਥਾਣਾ ਰੇਲਵੇ ਪੁਲਿਸ ਲੁਧਿਆਣਾ। ਅੱਜ ਜਿਹੜਾ ਸਾਨੂੰ ਸੂਚਨਾ ਮਿਲੀ, ਇੱਕ ਚੰਦਨ ਪਟੇਲ ਨਾਂ ਦੇ ਵਿਅਕਤੀ ਨੇ ਆਪਣੇ ਪਰਿਵਾਰ ਸਮੇਤ ਹੇਮਕੁੰਟ ਐਕਸਪ੍ਰੈਸ ਰਾਹੀਂ ਵੈਸ਼ਨੋ ਦੇਵੀ ਕਟੜਾ ਤੋਂ ਲੁਧਿਆਣਾ ਤੱਕ ਸਫ਼ਰ ਕੀਤਾ ਸੀ।
ਜੀ ਜੀ
ਦੋ ਵਜੇ ਟ੍ਰੇਨ ਇੱਥੇ ਫਿਰ ਦੋ ਦੋ ਵਜੇ ਟ੍ਰੇਨ ਤੋਂ ਉਤਰਨ ਬਾਅਦ ਉਹ ਸਾਰਾ ਦਸ ਮੈਂਬਰ ਸੀਗੇ ਸਮੇਤ ਬੱਚੀ ਮੁਸਾਫਰਖਾਨੇ ਆ ਕੇ ਸੋ ਗਏ ਅਤੇ ਇਹਨਾਂ ਨੇ ਬਸ ਸਾਢੇ ਚਾਰ ਵਜੇ ਦੱਸਦੇ ਵੀ ਬੱਚੀ ਨੂੰ ਉਹਦੀ ਮਾਤਾ ਨੇ ਦੁੱਧ ਪ ਪਿਆਇਆ ਅਤੇ ਉਹ ਤੋਂ ਬਾਅਦ ਫਿਰ ਸੋ ਗਈ ਦੁਬਾਰਾ।
ਹੂੰ ਜੀ ਜੀ
ਅਤੇ ਪੰਜ ਵਜੇ ਉਹਦੇ ਪਿਤਾ ਨੇ ਦੇਖਿਆ ਵੀ ਉੱਠਿਆ ਜਦੋਂ ਝਾੜੂ ਵਾਲੇ ਆਏ ਵੀ ਹਾਂ ਸਫਾਈ ਕਰਨੀ ਹੈ, ਉੱਠੋ ਅਤੇ ਝਾੜੂ ਮਾਰਨਾ, ਅਤੇ ਉਹ ਉਹਨਾਂ ਦੇਖਿਆ ਉਹਨਾਂ ਦੀ ਬੱਚੀ ਉੱਥੇ ਨਹੀਂ ਹੈ।
ਜੀ ਜੀ
ਉਹ ਤੋਂ ਬਾਅਦ ਅਸੀਂ ਆਸੇ ਪਾਸੇ ਜਿਹੜੀ ਉਹ ਦੇਖਿਆ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਜੀ
ਅਤੇ ਉਹਦੇ ਸੰਬੰਧ ਉਹਨਾਂ ਦਾ ਬਿਆਨ ਲੈ ਕੇ ਇੱਕ ਐਫ I R ਦਰਜ ਇਹਦੇ ਸੰਬੰਧ 'ਚ ਕਰ ਦਿੱਤੀ ਹੈ।
ਹੂੰ ਹੂੰ ਇਹ ਕਿੰਨੇ ਵਜੇ ਦੀ ਸਰ ਘਟਨਾ ਹੈ, ਕਿਹੜੀ ਤਰੀਕ ਆ?
ਕਿੰਨੀ ਕੁ ਕਿੰਨੀ ਕੁ ਉਮਰ ਹੈ ਬੱਚੀ ਦੀ?
ਅਤੇ ਇਹ ਅੱਜ ਦੀ ਘਟਨਾ ਤੇ ਉਮਰ ਬੱਚੀ ਦੀ ਹੈ ਸੱਤ ਮਹੀਨੇ।
ਉਮਰ ਕਿੰਨੀ ਸੀ ਬੱਚੀ?
ਜੀ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ?
ਇਹ ਘਟਨਾ ਦਾ ਜਾਂ ਸਾਢੇ ਚਾਰ ਵਜੇ ਸਵੇਰ ਦੀ ਹੈ, ਸਵੇਰੇ ਸਾਢੇ ਚਾ ਸਾਢੇ ਚਾਰ ਏ ਐਮ
ਸਵੇਰ ਦੀ ਹੈ ਜਾਂ ਰਾਤ ਦੀ? ਸਵੇਰ ਜੀ।
ਹੂੰ।
ਸਵੇਰ ਦੀ ਹੈ।
ਤੇ ਕਿੰਨੇ ਕੁ ਫੈਮਿਲੀ ਮੈਂਬਰ ਕਿੱਥੋਂ ਆਏ ਸੀਗੇ ਇਹ?
ਇਹ ਇਹ ਦਸ ਫੈਮਿਲੀ ਮੈਂ ਇਹ ਛੇ ਸੀਗੇ ਬਾਲਗ ਸੀਗੇ ਅਤੇ ਚਾਰ ਬੱਚੇ ਸੀ।
ਜੀ, ਇਹ ਕਿਹੜੀ ਜਗ੍ਹਾ ਤੋਂ ਆਏ ਸੀ?
ਇਹ ਇਹ ਕਟੜਾ ਵੈਸ਼ਨੋ ਦੇਵੀ ਮੱਥਾ ਟੇਕ ਕੇ ਲੁਧਿਆਣਾ ਵਿਖੇ ਆਏ ਸੀ।
ਤੇ ਕਿੱਥੇ ਦੇ?
ਤੇ ਲੁਧਿਆਣੇ ਦੇ ਹੀ ਵਾਸੀ ਨੇ?
ਇਹ ਲੁਧਿਆਣੇ ਹੈ, ਪਿੱਛੇ ਬੈਕਗਰਾਉਂਡ ਬਿਹਾਰ ਦੀ ਹੈ,
ਜੀ
ਹੂੰ।
ਸ਼ ਜ਼ਿਲ੍ਹਾ ਛਪਰਾ।
ਹੂੰ।
ਜੀ
ਪਰ ਹੁਣ ਜਿਹੜਾ ਇਹ ਇਹਨਾਂ ਨੇ ਇੱਥੇ ਮਕਾਨ ਬਣਾਇਆ ਹੋਇਆ ਕਾ ਕਾਕਾ ਪਿੰਡ, ਥਾਣਾ ਮਿਹਰਵਾਲ, ਸ਼ਹਿਰ ਲੁਧਿਆਣਾ ਵਿਖੇ।
ਜੀ ਜੀ।
ਕੋਈ ਸੀ ਸੀ ਟੀ ਵੀ ਵਗੈਰਾ ਕੋਈ ਚੈੱਕ ਕੀਤੀ ਹੋਵੇ?
ਇਹ ਸੀ ਸੀ ਟੀ ਵੀ ਦੇਖੇ, ਉਹ ਉਹ ਜਿੱਥੇ ਸੁੱਤੇ ਸੀ ਉਹ ਉਹ ਜਗ੍ਹਾ ਨੂੰ ਕੋਈ C C T V camera cover ਨਹੀਂ ਕਰਦਾ।
ਹੂੰ।
ਬਾਕੀ ਜਾਂਚ ਕੀਤੀ ਹੈ?
ਇਹ ਜਿਹੜਾ ਸਾਰੇ ਸੀ ਸੀ ਟੀ ਵੀ ਕੈਮਰੇ ਜਿਹੜੇ ਖੰਗਾਲੇ ਗਏ ਆ।
ਹੂੰ
ਇਹਦੇ ਸੰਬੰਧ ਪੰਜ ਜਿਹੜੀਆਂ ਪੁਲਿਸ ਪਾਰਟੀਆਂ ਅਲੱਗ-ਅਲੱਗ ਪਾਰਟੀਆਂ ਬਣਾਈਆਂ ਗਈਆਂ ਨੇ,
ਟੀਮਾਂ।
ਹੂੰ।
ਟੀਮਾਂ ਬਣਾਈਆਂ ਨੇ।
ਹੂੰ
ਉਹ ਅਲੱਗ-ਅਲੱਗ ਸ਼ਹਿਰ 'ਚ C C T V city safe centre ਅਤੇ ਸ਼ਹਿਰ 'ਚ ਅਤੇ ਸਟੇਸ਼ਨ ਦੇ ਸਾਰੇ ਉਹ ਚੈੱਕ ਕਰ ਰਹੇ ਕੈਮਰੇ।
ਜੀ। ਕੀ ਲੱਗਦਾ ਕੀ ਆ, ਹਰ ਵਾਰ ਇੱਦਾਂ ਹੋ ਰਿਹਾ? ਪਹਿਲਾਂ ਵੀ ਇੱਕ ਬੱਚੀ ਗਾਇਬ ਹੋਈ, ਕੀ ਰੇਲਵੇ ਸਟੇਸ਼ਨ ਸੇਫ ਨਹੀਂ ਹੈ?
ਨਹੀਂ, ਹੁਣ ਪਹਿਲਾਂ ਕਦੇ ਕੋਈ ਇੱਕ ਵਾਰਦਾਤ ਹੋਈ ਹੈ, ਮੈਂ ਵੀ ਅੱਠ ਦਸ ਸਾਲ ਤੋਂ ਇੱਥੇ ਲੱਗਿਆ ਹੋਇਆ।
ਜੀ ਜੀ
ਇੱਕ ਵਾਰਦਾਤ ਹੋਈ ਛੇ ਮਹੀਨੇ ਪਹਿਲਾਂ, ਉਹ ਜਿਹੜੀ ਬੱਚੀ ਅਸੀਂ ਰਿਕਵਰ ਕਰ ਲਈ ਸੀ।
ਜੀ।
ਉਹ ਉਹਦੇ ਦੋਸ਼ੀ ਜਿਹੜੇ ਜੇਲ੍ਹ 'ਚ, ਹਾਲੇ ਤੱਕ ਜੇਲ੍ਹ 'ਚ ਹਨ।
ਜੀ।
ਅਤੇ ਇਹ ਇਹਦਾ ਵੀ ਕੋਸ਼ਿਸ਼ ਹੈ, ਬੱਚੀ ਜਲਦੀ ਰਿਕਵਰ ਹੋ ਜਾਏਗੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਬੱਚੀ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਉਸ ਨੂੰ ਲੱਭ ਲਿਆ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।